ਸੂਬੇ ਭਰ ਵਿੱਚ ਚੋਣਾਂ ਨੂੰ ਲੈ ਕੇ ਭਾਰੀ ਸੁਰੱਖਿਆ ਬਲ ਤੈਨਾਤ ਕੀਤੇ ਗਏ ਹਨ। ਚੱਪੇ ਚੱਪੇ ਉੱਪਰ ਤੁਹਾਨੂੰ ਸੁਰੱਖਿਆ ਬਲ ਦਿਖਣਗੇ। ਇਸ ਦੇ ਬਾਵਜੂਦ ਵੀ ਗੁੰਡੇ ਅਨਸਰ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਮਾਮਲਾ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੋਂ, ਜਿੱਥੇ ਕਿ ਮਾਰਕੀਟ ਦੇ ਵਿੱਚ ਸਰੇਆਮ ਇੱਟਾਂ, ਰੋੜੇ, ਬੋਤਲਾਂ ਚੱਲ ਰਹੇ ਹਨ। ਦੁਕਾਨਦਾਰਾਂ ਨੂੰ ਇੰਨਾ ਦਹਿਸ਼ਤ ਪੈ ਗਈ, ਆਪਣੀ ਦੁਕਾਨਾਂ ਸ਼ਟਰ ਥੱਲੇ ਸਿੱਟਣੇ ਪਏ। ਦੱਸਿਆ ਜਾ ਰਿਹਾ ਕਿ ਮਾਮੂਲੀ ਤਕਰਾਰ ਪਿੱਛੋਂ ਦੋ ਗਰੁੱਪਾਂ ਵਿਚਕਾਰ ਝਗੜਾ ਹੋ ਗਿਆ, ਜਿਹਦੇ 20-25 ਦੇ ਕਰੀਬ ਗੁੰਡੇ ਆਏ, ਤਲਵਾਰਾਂ, ਬੋਤਲਾਂ, ਇੱਟਾਂ, ਰੋੜੇ ਬਰਸਾਏ ਗਏ, ਜੋ ਦੁਕਾਨਦਾਰਾਂ ਸ਼ਟਰਾਂ ਦੇ ਵੱਜੇ, ਲੋਕਾਂ ਦੇ ਵੱਜੇ ਨੇ। ਆ ਤੁਹਾਨੂੰ ਦਿਖਾਉਂਦੇ ਹਾਂ ਦੋ ਗਰੁੱਪਾਂ ਵਿਚਕਾਰ ਕਿਵੇਂ ਝਗੜਾ ਚੱਲ ਰਿਹਾ, ਕੀ ਹੈ ਸਾਰਾ ਮਾਮਲਾ।
ਭਾਈ, ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ। ਉਹ 15-20 ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ।
ਬੋਤਲਾਂ ਵੀ।
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਈ 20 ਤੋਂ 25 ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਕੇ ਚਲੇ ਗਏ ਉਹ।
ਉਹ ਸ਼ੀਸ਼ੇ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ।
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ। ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹਕ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਜੀ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਉਹ? ਇਹ ਤੁੰਗਾ ਦਾ ਆ ਮੇਰੇ ਹਿਸਾਬ ਨਾਲ
ਇਹ ਭਾਜੀ ਤੁੰਗਾ ਦਾ ਰਹਿਣ ਵਾਲਾ ਉਹ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਹੈ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਉਹ ਹਾਂਜੀ, ਕੰਪਲੇਂਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ 2 ਨੰਬਰ ਤੇ ਰੱਖ ਕੇ ਅਗਲੇ ਚੱਲਣ ਦੇ ਆ। ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਇੱਥੇ ਭਾਜੀ।
ਕਿੰਨੀ ਕਿੰਨੀ ਤੋੜ ਭੰਨ ਕੀਤੀ ਹੈ, ਕਿੰਨੀ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋਲਾ ਕਿੰਨਾ ਖਿਲ ਰਿਹਾ ਆ।
ਆ ਵੇਖੋ,
ਵੇਖੋ ਸਾਰੇ, ਆ ਵੇਖੋ, ਆ ਵੇਖੋ ਭਾਜੀ, ਇੱਟ ਰੋਲਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਭਾਜੀ।
ਕਹਿੰਦੇ ਸ਼ਟਰ ਬੰਦ ਕੀਤਾ ਸਾਰੀ ਮਾਰਕੀਟ ਨੇ।
ਉਧਰ ਵੀ ਚੱਲੇ, ਇੱਧਰ ਵੀ ਚੱਲੇ।
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਾਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਆ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ ਆ।
ਮੈਂ ਲੜੇ ਕਿਸੇ ਦੇ ਨਾਲ ਤੇ ਇੱਟਾਂ ਦੇ ਤੁਹਾਡੇ ਨਾਲ ਸੀ।
ਆ ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਸਭ ਭਰੇ ਬਾਜ਼ਾਰ 'ਚ ਚਲਾ
ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ, ਠੀਕ ਆ।
ਉਹ ਵੇ ਸ਼ੀਸ਼ਾ ਵੀ ਟੁੱਟਾ। ਆ ਇੱਟਾਂ ਖਲੇਰੀਆਂ ਜੇ।
ਇਹ ਕੋਈ ਗੱਲ ਥੋੜੋ ਆ ਭਾਜੀ। ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਠੀਕ ਆ।
ਸਾਰੇ ਆ ਤੁਰੇ ਫਿਰਨ ਦੀਆਂ ਹੀ ਲੇਡੀਜ਼ ਤੇ ਤੁਰੀਆਂ ਫਿਰਨ ਦੀਆਂ।
ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ।
ਭਾਜੀ ਮੈਂ ਆਪਣੀ ਫੈਮਿਲੀ ਲੈ ਕੇ ਚੱਲਾ ਹਾਂ, ਮੇਰੇ ਮੁੰਡੇ ਦਾ ਬਰਥਡੇ ਆ, ਇਹਨਾਂ ਦਾ ਭੈਣ ਚੋਦ
ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ 50 ਮੁੰਡੇ ਸੱਦ ਲਏ।
ਭਾਜੀ ਇੱਥੇ।
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਸਰ, ਪੂਰੀ 40 ਤੋਂ 50 ਮੁੰਡੇ।
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ,
ਸਰ, ਉਹਨਾਂ ਕਹਿੰਦਾ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ।
ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪਿਸਟਲ ਵਗੈਰਾ?
ਕਾਰਵਾਈ ਕਰਾਂਗੇ। ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ,
ਅੱਛਾ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਬਣਦੀ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਵੇਗੀ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਸ੍ਰੀ ਅੰਮ੍ਰਿਤਸਰ ਸਾਹਿਬ।